ਮਲੁ ਹਉਮੈ ਧੋਤੀ ਕਿਵੈ ਨ ਉਤਰੈ ਜੇ ਸੌ ਤੀਰਥ ਨਾਇ। This is a filth of egoism, cannot be washed away even by taking cleansing baths at hundreds of sacred shrines. ਮਲੁ ਹਉਮੈ ਧੋਤੀ ਕਿਵੈ ਨ ਉਤਰੈ। ਮੈਲ ਲੱਗੀ ਹੋਈ ਹਉਮੈ ਦੀ ਕਿਸੇ ਵੀ ਤਰੀਕੇ ਨਾਲ ਮਨੋਂ ਨਹੀਂ ਉਤਰ ਸਕਦੀ। ਕਿ ਜੇ ਆਪਾਂ ਕੀ ਤਰੀਕਾ ਅਪਣਾਈਏ, ਇਹ ਉਸ ਤਰੀਕੇ ਦੀ ਗੱਲ ਹੈ। ਜੇ ਸੌ ਤੀਰਥ ਨਾਇ, ਚਾਹੇ ਤੂੰ 100 ਤੀਰਥਾਂ ਦੇ ਉੱਤੇ ਜਾ ਕੇ ਨਹਾਇਆ, ਇਸ਼ਨਾਨ ਕਰਿਆ, ਤੇਰੇ ਮਨ ਦੀ ਮੈਲ ਨਹੀਂ ਜਾਏਗੀ। ਮਨ ਦੀ ਮੈਲ ਤੇਰੀ ਹਉਮੈ ਨੂੰ ਤਿਆਗਣ ਤੋਂ ਬਾਅਦ ਹੀ ਜਾਏਗੀ। ਹਉਮੈ ਕਿਵੇਂ ਤਿਆਗੀ ਜਾਏਗੀ? ਹੋਰਾਂ ਦਾ ਭਲਾ ਕਰਕੇ, ਹੋਰਾਂ ਦਾ ਸੋਚ ਕੇ। ਇਹ ਪਹਿਲੀ ਗੱਲ ਲਿਖੀ ਗਈ ਹੈ ਬਈ ਤੀਰਥਾਂ ਤੇ ਜਾ ਕੇ ਤੇਰੇ ਮਨ ਦੀ ਮੈਲ ਨਹੀਂ ਜਾ ਸਕਦੀ। ਤੂੰ ਹੰਕਾਰੀ ਹੋਏਗਾ ਕਿ ਅੱਛਾ, ਉੱਥੇ ਤਾਂ ਮੈਂ ਜਾ ਕੇ ਆਇਆ, ਉੱਥੇ ਵੀ ਮੈਂ ਜਾ ਕੇ ਆਇਆ, ਉੱਥੇ ਇਦਾਂ ਨਹੀਂ ਇਦਾਂ ਆ। ਤੂੰ ਕਟਾਕਸ਼ ਕਰੇਗਾ ਦੂਜੇ ਦੀ ਗੱਲ ਨੂੰ। ਤੀਰਥਾਂ ਤੇ ਜਾ ਕੇ ਤੂੰ ਹਉਮੈ ਤਾਂ ਖੱਟ ਸਕਦਾ, ਤੇਰੇ ਮਨ ਦੀ ਮੈਲ ਨਹੀਂ ਜਾ ਸਕਦੀ। ਤੂੰ ਸਰੀਰ ਧੋ ਸਕਦਾ, ਬਾਡੀ ਵਾਸ਼ ਹੋ ਸਕਦੀ ਆ, ਪਰ but not a mind wash, not a heart wash, not a feel wash. ਤੇਰੀ ਜਿਹੜੀ ਅੰਦਰਲੀ ਸ਼ਰਧਾ ਏ, ਉਹ ਨਹੀਂ ਜਿਹੜੀ ਨਿਕਲਣੀ, ਉਹ ਸਿਰਫ ਤੇਰੇ ਅੰਦਰ ਗੁਰੂ ਸ਼ਬਦ ਰਾਹੀਂ ਹੀ ਜਾਗਰਿਤ ਹੋਣੀ ਹੈ, ਕਿਸੇ ਦੀ ਗੱਲ ਸੁਣ ਕੇ ਹੀ ਜਾਗਰਿਤ ਹੋਣੀ ਹੈ, ਆਪਣੇ ਆਪ ਨੂੰ ਭਲੇ ਤੇ ਲਾ ਕੇ ਹੀ ਹੋਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।